ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਅੱਜ ਸੇਲ ਆ ਬਾਈ ਦਾ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਆਜੋ ਜੀ।
ਇੱਧਰ ਨਹੀਂ ਰੱਖ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਤੇ ਐਡਰੈਸ ਦੱਸ ਦਿਓ ਜੀ।
ਨਾਂ ਫਰੀਦ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9988240586।
ਠੀਕ ਆ ਜੀ। ਇੱਕ ਗਾਂ ਸੇਲ ਆ, ਇਹਦੀ ਕੀ ਡਿਟੇਲ, ਕਿੰਨਵੇਂ ਸੂਏ ਸੂਈ ਆ ਜੀ ਇਹ?
ਇਹ ਬਾਈ ਦੂਜੇ ਸੂਏ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋ ਗਿਆ ਅੱਜ 15ਵਾਂ ਦਿਨ ਆ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ।
ਠੀਕ ਹੈ। ਜੇਰ ਜੂਰ ਜਮਾ ਡਨ ਸੀ?
ਜਮਾਂ ਡਨ ਆ ਜੀ।
ਕਿੰਨਾ ਦੁੱਧ ਨੈਟ ਤਿਆਰ ਹੈ ਜੀ?
ਹੁਣ ਇਹਦੇ ਥੱਲੇ 15 ਕਿਲੋ ਹੈਗਾ ਜੀ, 14 ਕਿਲੋ ਮੰਨ ਕੇ ਚੱਲ।
ਠੀਕ ਹੈ। ਕੰਡੇ ਜੋਕ ਕੇ ਦੇ ਦਾਂਗੇ?
ਹਾਂ, 14 ਕਿਲੋ ਤੋਲ।
ਠੀਕ ਹੈ। ਤੇ ਥਣਾਂ ਦਾ ਕੋਈ ਬਾਈ ਭੂਰ ਛਿੱਟਾ?
ਪੂਰੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਵੇਖ ਕੇ ਜਾਊਗਾ।
ਤੋਰ ਕੇ ਦਿਖਾ ਦਿਓ ਜੀ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੱਤਾ ਹੈ, 12:54 ਮਿੰਟ ਹੋ ਗਏ 1 ਵਜੇ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ, ਸ਼ਾਮ ਨੂੰ 5:30 6 ਵਜੇ ਜਾ ਕੇ ਚਵਾਈ ਹੋਣੀ ਆ। ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਜਿਹੜਾ ਦੁੱਧ ਆ ਬਾਈ ਦੇ ਦੱਸਣ ਮੁਤਾਬਕ 15 ਕਿਲੋ ਨੈਟ ਰੈਡੀ ਆ, 14 ਕਿਲੋ ਦੀ ਬਾਈ ਗਾਰੰਟੀ ਲੈਂਦੇ ਆ, ਆਪਦੇ ਘਰੇ ਜੋਕ ਕੇ ਦੇ ਦੇਣਗੇ, ਚਾਹੇ ਦੋ ਟਾਈਮ ਚਵਾਈ ਕਰ ਲੇ, ਚਾਹੇ ਚਾਰ ਟਾਈਮ ਕਰ ਲੇ, ਚਾਹੇ ਛੇ ਟਾਈਮ ਕਰ ਲੇ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਗੈਪ ਤੇ ਲੱਗੇ ਨਿਖੜਵੇਂ, ਹੱਥੀਂ ਚਵਾਈ ਵਾਲਾ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ। ਬਾਕੀ ਕੱਟ ਵਾਲਾ ਹਵਾਨਾ ਜੀ, ਠੋਸ ਹਵਾਨੇ ਦੀ ਗਾਂ ਏ। ਤਸੱਲੀ ਤੁਸੀਂ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਕਰ ਲਿਓ। ਤੇ ਬਾਈ ਸੀਲ ਸਾਊ ਪੂਰੀ ਹੈ ਜੀ?
ਹਾਂਜੀ ਬਾਈ, ਪੂਰੀ ਠੰਡੀ ਹੈ।
ਠੀਕ ਆ ਜੀ, ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਬਾਕੀ ਗੈਪ ਤੇ ਆ, ਸੋਹਣਾ ਥਣ ਹੱਥੀਂ ਚਵਾਈ ਵਾਲਾ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਾਈ 43,000 ਜੀ, ਲੈਣ ਦੇਣੀ ਹੈ।
ਹੋ ਜੂ ਮਾੜਾ ਮੋਟਾ ਮਾਣ ਤਾਨ ਜੀ?
ਬਸ ਮਾੜਾ ਮੋਟਾ ਹੀ ਹੋਊਗਾ ਬਾਈ, ਛੋਟ ਛੱਪਾ।
ਠੀਕ ਆ ਜੀ। ਮੁੱਲ ਬਾਈ ਕਹਿੰਦੇ ਫਿਕਸ ਜਿਹੀ ਆ, 43,000 ਰੁਪਿਆ, ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।